ਗਿੱਦੜਬਾਹਾ ਵਿੱਚ ਪਲਾਸਟਿਕ ਮੁਕਤ ਅਭਿਆਨ ਦੀ ਸ਼ੁਰੂਆਤ ਕੀਤੀ ਗਈ ਹੈ। ਪਲਾਸਟਿਕ ਦੇ ਲਿਫਾਫਿਆਂ ਦੀ ਜਗ੍ਹਾ ਤੇ ਚਾਵਲਾਂ ਤੋਂ ਬਣੇ ਹੋਏ ਲਿਫਾਫਿਆਂ ਦੀ ਵਰਤੋਂ ਹੋਵੇਗੀ। ਜੀ ਹਾਂ, ਇਹ ਲਿਫਾਫੇ ਛੇ ਮਹੀਨਿਆਂ ਬਾਅਦ ਆਪਣੇ ਆਪ ਮਿੱਟੀ ਦੇ ਵਿੱਚ ਖਤਮ ਹੋ ਜਾਣਗੇ। ਇੱਕ ਅਕਤੂਬਰ ਤੋਂ ਬਾਅਦ ਪਲਾਸਟਿਕ ਲਿਫਾਫਾ ਵੇਚਣ ਤੇ ਜੁਰਮਾਨਾ ਲੱਗੇਗਾ। ਜੀ ਹਾਂ, ਇਹ ਸਾਰੀ ਜਿਹੜੀ ਸਕੀਮ ਹੈ, ਗਿੱਦੜਬਾਹਾ ਦੇ ਵਿਧਾਇਕ ਹਰਦੀਪ ਸਿੰਘ ਡਿੰਪੀ ਢਿੱਲੋਂ ਤੇ ਸਿਮਰਨ ਨਾਮ ਦੀ ਐਨਜੀਓ ਵੱਲੋਂ ਪੂਰੇ ਸ਼ਹਿਰ ਨੂੰ ਪਲਾਸਟਿਕ ਮੁਕਤ ਕਰਨ ਦੀ ਮੁਹਿੰਮ ਦੀ ਜਿਹੜੀ ਕਿ ਸ਼ੁਰੂਆਤ ਕੀਤੀ ਗਈ ਹੈ। ਦੱਸ ਦਈਏ, ਉਹਨਾਂ ਕਿਹਾ ਹੈ ਕਿ ਜੇਕਰ ਕੋਈ ਪਲਾਸਟਿਕ ਲਿਫਾਫਿਆਂ ਦੀ ਇਸਤੇਮਾਲ ਕਰਦਾ ਹੈ ਤਾਂ ਉਸ ਤੇ ਕਾਨੂੰਨੀ ਕਾਰਵਾਈ ਹੋਵੇਗੀ।
ਹਜੇ ਵੀ ਕਈਆਂ ਕੋਲ ਸਟਾਕ ਆ, ਤਾਂ ਆਪਾਂ ਇੱਕ ਮਹੀਨਾ ਹੋਰ ਰੱਖਿਆ ਕਿ ਲਗਭਗ ਤੇਈ ਚੌਵੀ ਦਿਨ, ਅੱਜ ਸੱਤ ਤਰੀਕ ਹੈ। ਇੱਕ ਅਕਤੂਬਰ ਤੋਂ ਬਾਅਦ ਪੂਰਨ ਤੌਰ ਤੇ ਜਿਹੜਾ ਕੇਂਦਰ ਸਰਕਾਰ ਨੇ ਕਾਨੂੰਨ ਲਾਇਆ ਸਿੰਗਲ ਯੂਜ਼ ਪੋਲੀਥੀਨ ਬੈਨ ਕਰਨ ਦਾ, ਉਹਨੂੰ ਆਪਾਂ ਪੂਰਨ ਤੌਰ ਤੇ ਬੰਦ ਕਰਾਂਗੇ। ਇੱਕ ਅਕਤੂਬਰ ਤੋਂ ਬਾਅਦ ਸਿਰਫ ਬਾਇਓਡੀਗ੍ਰੇਡੇਬਲ ਪਲਾਸਟਿਕ ਹੀ ਵਿਕੇਗੀ।
ਸ਼ਹਿਰ 'ਚ ਜੇ ਕਾਮਯਾਬ ਹੁੰਦਾ ਹੈ, ਪਿੰਡਾਂ 'ਚ ਲੈ ਕੇ ਜਾਓਗੇ?
ਮੈਂ ਤਾਂ ਉਮੀਦ ਕਰਦਾ ਜੀ ਜੇ ਸ਼ਹਿਰ 'ਚ ਕਾਮਯਾਬ ਹੁੰਦਾ, ਅੱਜ ਸਾਰੇ ਪਿੰਡਾਂ ਦੇ ਸਰਪੰਚ ਇਸ ਲਈ ਬੁਲਾਏ ਸੀ ਕਿ ਉਹਨਾਂ ਨੂੰ ਮਾਡਲ ਵਿਖਾ ਸਕੀਏ ਕਿ ਤੁਸੀਂ ਵੇਖੋ ਇਸ ਤਰ੍ਹਾਂ ਦੇ ਅਸੀਂ ਸ਼ਹਿਰ 'ਚ ਕਰਨ ਲੱਗੇ ਹਾਂ। ਜੇ ਤੁਸੀਂ ਚਾਹੁੰਦੇ ਹੋ ਪਿੰਡਾਂ 'ਚ ਕਰਨਾ, ਪਿੰਡ ਛੋਟਾ ਹੁੰਦਾ, ਸ਼ਹਿਰ ਵੱਡਾ। ਪਿੰਡ ਅੰਦਰ ਜੇ ਸਰਪੰਚ ਤੇ ਮੈਂਬਰ ਚਾਹਵੇ, ਪਿੰਡਾਂ ਦੇ ਲੋਕ ਚਾਹਣ, ਇੱਥੋਂ ਜਿਹੜੇ ਵੇਚੀ ਜਾਂਦੇ ਉਹਨਾਂ ਤੋਂ ਲੈ ਕੇ ਜਾਣ ਤੇ ਪਿੰਡ ਨੂੰ ਵੀ ਪਲਾਸਟਿਕ ਮੁਕਤ ਬਣਾਉਂਦੇ।
ਪਹਿਲਾਂ ਕਿਤੇ ਕਾਮਯਾਬ ਹੋਏ?
ਸਰ, ਇੰਦੌਰ ਇਹੋ ਜਿਹਾ ਸ਼ਹਿਰ ਹੈ ਹਿੰਦੁਸਤਾਨ ਜਿਹੜਾ ਕੰਪਲੀਟਲੀ ਪੋਲੀਥੀਨ ਪਲਾਸਟਿਕ ਮੁਕਤ ਹੈ। ਉਸ ਤੋਂ ਬਾਅਦ ਕੋਈ ਵੀ ਸ਼ਹਿਰ ਹਿੰਦੁਸਤਾਨ 'ਚ ਕਾਮਯਾਬ ਨਹੀਂ ਹੋਇਆ। ਮੇਰਾ ਬਹੁਤ ਐਂਬੀਸ਼ੀਅਸ ਪ੍ਰੋਜੈਕਟ ਆ, ਵੱਡਾ ਟੀਚਾ ਕਿ ਇੰਦੌਰ ਤੋਂ ਬਾਅਦ ਦੂਜਾ ਸ਼ਹਿਰ ਜੇ ਕੋਈ ਹੋਵੇ, ਭਾਵੇਂ ਸਾਡਾ ਸ਼ਹਿਰ ਛੋਟਾ ਜਿਹਾ ਗਿੱਦੜਬਾਹਾ ਹੋਵੇ, ਹਿੰਦੁਸਤਾਨ ਅੰਦਰ ਪੰਜਾਬ ਅੱਗੇ ਆਵੇ। ਦੇਖੋ ਕਿੰਨਾ ਕਾਮਯਾਬ।
ਦੇਖ ਕੇ ਆਏ ਸੀ, ਕਿਵੇਂ ਬਣਦਾ?
ਮੱਕੀ ਨੂੰ ਇਹ ਡਿਜ਼ੋਲਵ ਕਰਦੇ, ਮੱਕੀ ਦੇ ਨਿੱਕੇ ਨਿੱਕੇ ਤਿਣਕੇ ਬਣਾ ਲੈਂਦੇ ਆ ਕੈਮੀਕਲ ਪਾ ਕੇ। ਉਸ ਕੈਮੀਕਲ ਦੇ ਨਾਲ ਮੱਕੀ ਆਪੇ ਛੇ ਮਹੀਨਿਆਂ ਤੱਕ ਬਰਕਰਾਰ ਰਹਿੰਦੀ ਹੈ, ਉਸ ਤੋਂ ਬਾਅਦ ਉਹ ਮੱਕੀ ਡਿਜ਼ੋਲਵ ਹੋਣ ਲੱਗ ਜਾਂਦੀ ਹੈ। ਐਡੇ ਐਡੇ ਦਾਣੇ ਸੀ, ਉਹ ਮਸ਼ੀਨ ਜਾਂਦੇ ਸੀ, ਉਹ ਪਲਾਸਟਿਕ 'ਚ ਗਰਮ ਹੋ ਕੇ ਲਿਫਾਫੇ ਬਣਦੇ ਆਉਂਦੇ ਸੀ, ਚਾਹੇ ਜਿੱਡਾ ਮਰਜ਼ੀ ਸਾਈਜ਼ ਬਣਾ ਲਓ। ਮੈਂ ਇੱਕ ਵੀਡੀਓ ਸ਼ੇਅਰ ਕੀਤੀ ਆ ਤੇ ਇੰਸਟਾ ਫੇਸਬੁੱਕ ਪੇਜਸ ਤੇ, ਉੱਥੇ ਸਾਰਾ ਇਹ ਪ੍ਰੋਸੈਸ ਦਿਖਾਉਂਦੇ ਕਿਵੇਂ ਬਣਦਾ। ਤੇ ਬੇਸਿਕਲੀ ਮੱਕੀ ਤੋਂ ਆ, ਕੁਝ ਵਿੱਚ ਕਾਟਨ ਪਈ ਆ ਤੇ ਕੁਝ ਵਿੱਚ ਪਲਾਸਟਿਕ ਆਪਣਾ ਕੈਮੀਕਲ ਪਿਆ।
ਜੇ ਪ੍ਰੋਜੈਕਟ ਸਫਲ ਹੁੰਦਾ ਤਾਂ ਆਪਣੇ ਕਿਸਾਨ ਮੱਕੀ ਬੀਜਣ ਤਾਂ ਇੰਨਾ ਕੁਝ ਹੋ ਸਕਦਾ।
ਨਹੀਂ ਮਾਰਿਆ। ਜਿਹੜੇ ਉਹ ਪਹਿਲਾਂ ਪੋਲੀਥੀਨ ਵੇਚਦੇ ਸੀ, ਉਹ ਅਸੀਂ ਉਹਨਾਂ ਨੂੰ ਪੋਲੀਥੀਨ ਦੀ ਥਾਂ ਤੇ ਇਹ ਦੇਤਾ ਵੀ ਯਾਰ ਤੁਸੀਂ ਆਹ ਵੇਚੋ।
ਸਭ ਪਹਿਲ ਤੁਹਾਡੀ ਅੱਛੀ ਹੈ। ਜਿਹੜਾ ਪੈਕਿੰਗ ਵਾਲਾ ਸਮਾਨ ਆਉਂਦਾ, ਚਾਹੇ ਦੁੱਧ ਹੋ ਗਿਆ, ਲੱਸੀ ਹੋ ਗਿਆ, ਹੋਰ ਬ੍ਰਾਂਡਡ ਵੱਡੇ ਸਮਾਨ ਹੁੰਦੇ ਨੇ, ਉਹ ਸਾਰੇ ਪਲਾਸਟਿਕ ਦੇ ਵਿੱਚ ਨੇ, ਤਾਂ ਕਿਵੇਂ ਕਰਾਂਗੇ?
ਸਟਾਰਟ ਤਾਂ ਕਰੀਏ ਨਾ, ਫਿਰ ਹੌਲੀ ਹੌਲੀ ਉਹਨਾਂ ਤੇ ਵੀ ਕੰਟਰੋਲ ਕਰ ਲਾਂਗੇ। ਤੇ ਉਦਮ ਤਾਂ ਕਰੀਏ ਨਾ, ਜਿਵੇਂ ਹੁਣ ਸਬਜ਼ੀਆਂ ਵਾਲੇ ਆ, ਦੁਕਾਨਦਾਰ ਆ, ਆਪਾਂ ਕੁਛ ਨਾ ਕੁਛ ਤਾਂ ਕੰਟਰੋਲ ਕਰੀਏ, ਫਿਰ ਹੌਲੀ ਹੌਲੀ ਉਧਰ ਨੂੰ ਵੀ ਚੱਲ ਪਾਂਗੇ। ਫਿਰ ਜੇ ਇਸ ਲੈਵਲ ਤੇ ਆਪਾਂ ਕਾਮਯਾਬ ਹੋ ਗਏ ਇਹ ਚੀਜ਼ ਕਰਨ ਦੇ ਵਿੱਚ, ਫਿਰ ਆਪਾਂ ਗਵਰਨਮੈਂਟ ਨੂੰ ਵੀ ਦੋ ਚਾਰ ਛੇ ਮਹੀਨਿਆਂ ਬਾਅਦ ਆਪਾਂ ਬੇਨਤੀ ਕਰ ਸਕਦੇ ਹਾਂ ਵੀ ਇਹ ਪਲਾਸਟਿਕ ਨੂੰ ਬਿਲਕੁਲ ਬੈਨ ਕਰਕੇ ਇਹ ਯੂਜ਼ ਕਰੋ, ਕਿਉਂਕਿ ਇਹ ਵੀ ਬੜੇ ਸਟਰੋਂਗ ਆ। ਕੋਈ ਐਂ ਤਾਂ ਹੈ ਨਹੀਂ ਵੀ ਦੁੱਧ ਪਾਤਾ ਤੇ ਫਟ ਜਾਣਗੇ। ਹੌਲੀ ਹੌਲੀ ਚੱਲਾਂਗੇ, ਮਤਲਬ ਕਿ ਇਹ ਅਸੀਂ ਪਹਿਲ ਕਦਮੀ ਕੀਤੀ।
ਆ ਰਿਹਾ ਕੁਰਕੁਰੇ, ਚਿਪਸ ਵਗੈਰਾ, ਉਹ ਮਲਟੀਨੈਸ਼ਨਲ ਕੰਪਨੀਆਂ ਦੇ ਆ ਰਹੇ ਆ। ਤੁਸੀਂ ਕਹਿ ਰਹੇ ਹੋ ਕੇਂਦਰ ਸਰਕਾਰ ਦੀ ਮੁਹਿੰਮ ਹੈਗੀ ਆ ਪਲਾਸਟਿਕ ਮੁਕਤ ਦਾ, ਕਿਸ ਤਰ੍ਹਾਂ ਜਿਹੜਾ ਇਹ ਕਰ ਪਾਊਗੀ ਕੇਂਦਰ ਸਰਕਾਰ?
ਤੁਹਾਡੀ ਗੱਲ ਨਾਲ ਮੈਂ ਹੰਡਰਡ ਪਰਸੈਂਟ ਸਹਿਮਤ ਹਾਂ, ਪਰ ਜਿਹੜੇ ਉਸ ਟਾਈਪ ਦੀ ਚੀਜ਼ ਆ ਨਾ ਜੀ, ਉਹ ਰੀਸਾਈਕਲ ਹੋ ਜਾਂਦੀ। ਇਹ ਰੀਸਾਈਕਲ ਨਹੀਂ ਹੁੰਦੇ ਜਿਹੜੇ ਆਪਣੇ ਪੋਲੀਥੀਨ ਵਾਲੇ ਆ, ਉਹ ਇੱਕ ਤਰ੍ਹਾਂ ਦੇ ਫੇਰ ਹੋ ਜਾਂਦੇ ਰੀਸਾਈਕਲ।
ਕਿਤੇ ਨਾ ਕਿਤੇ ਉਹ ਵੀ ਆਪਣਾ ਸੀਵਰੇਜ ਜਾਮ ਦਾ ਕਾਰਨ ਤਾਂ ਵੱਡਾ ਬਣ।
ਬਹੁਤ ਵੱਡੇ ਬੰਦੇ ਆ ਜੀ, ਬਹੁਤ ਵੱਡਾ ਬੰਦਾ। ਮੈਂ ਤੁਹਾਡੀ ਗੱਲ ਨਾਲ ਸੌ ਪਰਸੈਂਟ ਸਹਿਮਤ ਹਾਂ, ਪਰ ਐ ਨਾ ਜੀ, ਕੁਛ ਨਾ ਕੁਛ ਤਾਂ ਫਿਰ ਆਪਾਂ ਜੇ ਹੁਣ ਸਾਰੀਆਂ ਗੱਲਾਂ ਸੋਚ ਕੇ ਆਪਾਂ ਕੁਛ ਕਰਾਂਗੇ ਹੀ ਨਾ, ਫਿਰ ਤਾਂ ਆਪਾਂ ਬੈਠੇ ਹੀ ਆ ਜੀ ਉਵੇਂ। ਕੋਈ ਨਾ ਕੋਈ ਪਹਿਲ ਕਦਮੀ ਤਾਂ ਕਰੀਏ ਨਾ, ਫਿਰ ਹੌਲੀ ਹੌਲੀ ਉਧਰ ਨੂੰ ਵੀ ਚੱਲ ਪਾਂਗੇ ਵੀ ਭਾਈ ਇਹ ਬੰਦ ਕਰੋ। ਹਾਂ, ਅਸੀਂ ਤਾਂ ਦੇਖੋ ਇਹ ਕਿਹਾ, ਮੇਰੀ ਇਹ ਬੇਨਤੀ ਆ, ਫੋਰਸਫੁਲੀ ਕੋਈ ਨਹੀਂ, ਮੇਰੀ ਆਪਦੀ ਪਰਸਨਲ ਦਿਲੋਂ ਇਹ ਖੁਆਇਸ਼ ਆ ਵੀ ਅਕੋਰਡਿੰਗ ਟੂ ਜਿਹੜੇ ਲੋਕ ਸਾਨੂੰ ਮਦਦ ਕਰਨਗੇ, ਜਿਹੜਾ ਪੈਸਾ ਆਊਗਾ, ਉਸ ਪੈਸੇ ਦੇ ਹਿਸਾਬ ਨਾਲ ਅਸੀਂ ਇੱਕ ਪਿੰਡ ਅਡਾਪਟ ਕਰਾਂਗੇ। ਪਿੰਡ ਅਡਾਪਟ ਕਰਕੇ ਉਹ ਸਾਰੇ ਪਿੰਡ ਦਾ, ਉਹਦਾ ਬੀਜਣ ਦਾ, ਵਾਹੁਣ ਦਾ, ਸਪਰੇਅ ਰੇ, ਉਹਦੀ ਫਸਲ ਕੱਟਣ ਤੱਕ ਦੀ ਜ਼ਿੰਮੇਵਾਰੀ ਅਸੀਂ ਲਵਾਂਗੇ। ਇਹ ਸਾਡੀ ਪਲੈਨਿੰਗ ਆ। ਦੇਖੋ, ਵੱਡੇ ਵੱਡੇ ਇੰਡਸਟਰੀਲਿਸਟ ਆ ਰਹੇ ਆ, ਦਾਨ ਕਰ ਰਹੇ ਆ, ਵੱਡੇ ਵੱਡੇ ਸਿੰਗਰ ਆ ਕੇ ਕਿੰਨੇ ਕਿੰਨੇ ਕਰੋੜਾਂ ਦੇ ਗਏ, ਲੇਕਿਨ ਕਦੇ ਕਿਸੇ ਨੂੰ ਪਤਾ ਲੱਗਿਆ ਵੀ ਲੱਗਿਆ ਕਿੱਥੇ ਆ? ਲੱਗ ਨਹੀਂ ਰਿਹਾ ਕਿਤੇ। ਉਹ ਸਰ ਮੇਰੇ ਅਕੋਰਡਿੰਗ ਇਸ ਵੇਲੇ ਐਡੀਆਂ ਵੱਡੀਆਂ ਸੰਸਥਾਵਾਂ ਲੱਗੀਆਂ ਸੇਵਾ ਕਰਨ ਵਾਸਤੇ, ਉਹਨਾਂ ਦੇ ਖਾਣ ਦਾ ਵੀ ਹੋ ਗਿਆ ਪ੍ਰਬੰਧ, ਉਹਨਾਂ ਦੇ ਰਹਿਣ ਦਾ ਵੀ ਪ੍ਰਬੰਧ ਹੋ ਗਿਆ। ਇਹ ਤੋਂ ਬਾਅਦ ਜਿਹੜਾ ਸਮਾਨ ਜਾਣਾ, ਮੇਰੇ ਹਿਸਾਬ ਨਾਲ ਉਹ ਸਾਰਾ ਵੇਸਟ ਹੋ ਰਿਹਾ। ਇੰਤਜ਼ਾਮ ਕਰੋ, ਪੈਸਾ ਇਕੱਠਾ ਕਰੋ, ਉਹਨਾਂ ਦਾ ਅਗਲਾ ਇੱਕ ਤਰ੍ਹਾਂ ਦਾ ਸੀਜ਼ਨ ਚਲਾਈਏ, ਉਹਨਾਂ ਦੀ ਅ- ਅਗਲਾ ਕਣਕ ਦਾ ਇੰਤਜ਼ਾਮ ਕਰੀਏ ਤਾਂ ਕਿ।